ਸਾਡੇ ਪੱਤਰਕਾਰ ਵੀਰ ਦਾ ਵੀ।
ਤੇ ਸਲਮਾਨ ਸਪੈਸ਼ਲ ਕੁਸ਼ਤੀ ਆ ਜਿਹੜੀ ਹੋਵੇਗੀ।
ਪਹਿਲੋਂ ਸਾਡੇ ਪਿੰਡ ਗੁੜ ਦੇ ਵੀ ਛਿੰਝ ਪੈਂਦੀ ਹੁੰਦੀ ਸੀ ਗੁੜ ਦੀ। ਫਿਰ ਹੌਲੀ ਹੌਲੀ ਜਿੱਦਾਂ ਬਾਬੇ ਨੇ ਮਿਹਰਾਂ ਕੀਤੀਆਂ, ਫਿਰ NRI ਵੀਰ ਬਾਹਰ ਚੱਲ ਗਏ, ਉਹਨਾਂ ਦੇ ਸਹਿਯੋਗ ਨਾਲ ਛਿੰਝ ਬਹੁਤ ਵਧੀਆ ਹੋਣ ਲੱਗ ਪਈ ਹੁਣ।
ਹਰ ਸਾਲ ਦੀ ਤਰ੍ਹਾਂ ਜੀ ਵੱਖਰੇ ਤੋਂ ਵੱਖਰਾ ਪ੍ਰਬੰਧ ਹੁੰਦਾ ਹੈ।
ਹਾਂਜੀ, ਹਾਂਜੀ।
ਇਲਾਕੇ ਦੀ ਵੱਡੀ ਛਿੰਝ ਮੰਨੀ ਗਈ ਸੁੰਨੜ ਕਲਾਂ ਦੀ।
ਹਾਂਜੀ, ਹਾਂਜੀ।
ਜੇ ਪ੍ਰਬੰਧਾਂ ਦੀ ਗੱਲ ਕਰੀਏ, ਇਸ ਸਾਲ ਕਿਹੜੇ ਖਾਸ ਪ੍ਰਬੰਧ ਕੀਤੇ ਗਏ?
ਪ੍ਰਬੰਧ ਕੀਤੇ ਆ ਜੀ, ਖਾਣ ਪੀਣ ਦਾ, ਪਹਿਲਵਾਨਾਂ ਦਾ ਪ੍ਰਬੰਧ ਸਾਰਾ, ਬਾਕੀ ਸਟੇਜ ਦਾ, ਬਾਕੀ ਸਾਰਾ ਕੁਝ ਵੀ ਵਧੀਆ ਤੋਂ ਵਧੀਆ ਜਿੰਨਾ ਵੀ ਹੋ ਸਕਦਾ ਕੀਤਾ ਸਾਡੇ NRI ਵੀਰਾਂ ਦੇ ਸਹਿਯੋਗ ਨਾਲ।
ਪਟਕੇ ਦੇ ਨਾਮਾਂ ਦੀ ਵੰਡ ਦੀ ਗੱਲ ਕਰੀਏ, ਪਟਕੇ ਦਾ ਨਾਮ ਕੀ ਰੱਖਿਆ ਹੈ?
ਪਟਕੇ ਦੇ ਨਾਮ ਸਾਡੇ ਪ੍ਰਿੰਸੀਪਲ ਫਗਵਾੜਾ ਕਮਲ ਡੂਮਛੇੜੀ ਆਉਣੇ ਆ, ਬਹੁਤ ਵਧੀਆ ਪਹਿਲਵਾਨ ਆ, ਪੰਜਾਬ ਦੇ ਮੰਨੇ ਤੰਨੇ ਪਹਿਲਵਾਨ ਆ। ਉਹਨਾਂ ਨੂੰ ਸਾਡੇ NRI ਵੀਰਾਂ ਵੱਲੋਂ ਜੀਪ ਦੇਣੀ ਆ ਪਹਿਲੇ ਨੰਬਰ ਵਾਲਿਆਂ ਨੂੰ, ਤੇ ਦੂਜੇ ਨੰਬਰ ਵਾਲਿਆਂ ਨੂੰ ਸਪਲੈਂਡਰ ਮੋਟਰਸਾਈਕਲ ਦੇਣਾ ਬਾਬੇ ਮਹਿੰਦਰ ਸਿੰਘ ਦੇ ਪਰਿਵਾਰ ਵੱਲੋਂ।
ਸਰਪੰਚ ਸਾਹਿਬ, ਪਹਿਲੇ ਸਮੇਂ ਦੀ ਛਿੰਝ ਤੇ ਹੁਣ ਦੀ ਛਿੰਝ ਨੂੰ ਕਿੱਦਾਂ ਵੇਖਦੇ ਹੋ?
ਬਹੁਤ ਵਧੀਆ ਜੀ। ਪਹਿਲੋਂ ਛਿੰਝ ਸਾਡੀ ਗੁੜ ਦੀ ਹੁੰਦੀ ਸੀ, ਫਿਰ ਚਲੋ ਹੁਣ ਫੇਰ ਮੋਟਰਸਾਈਕਲ ਹੁਣ ਦੇਣ ਲੱਗ ਪਏ ਮੁੰਡੇ, ਮੋਟਰਸਾਈਕਲ ਤੋਂ ਹੁਣ ਜੀਪ ਤੇ ਚੱਲ ਗਈ ਆ ਜੀ। ਬਾਹਰਲੇ ਬਹੁਤ NRI ਵੀਰਾਂ ਦਾ ਸਹਿਯੋਗ ਬਹੁਤ ਜ਼ਿਆਦਾ ਹੈ ਜੀ। ਗ੍ਰਾਮ ਪੰਚਾਇਤ ਚਲੋ ਹੈਗੇ ਜੀ ਕੰਮ ਕਰਨਾ ਆ, ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਰੇ ਨਗਰ ਦਾ ਹੀ ਬਹੁਤ ਸਹਿਯੋਗ ਹੈ ਜੀ, ਬਾਗੋ ਬਾਗ ਹੋਇਆ ਜੀ।
NRI ਵੀਰਾਂ ਦੀ ਗੱਲ ਕਰਦੇ।
NRI ਵੀਰ
ਵੀਰਾਂ ਨੂੰ ਕਿੱਦਾਂ ਦਾ ਸਹਿਯੋਗ ਹੈ?
NRI ਵੀਰਾਂ ਤੋਂ ਬਹੁਤ ਵਧੀਆ ਸਹਿਯੋਗ ਮਿਲਦਾ ਜੀ, ਬਹੁਤ ਵਧੀਆ। ਆਹ ਸਾਰੇ ਉਪਰਾਲੇ NRI ਵੀਰਾਂ ਦੇ ਆ ਜੀ। ਪੀੜ੍ਹੀ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਆ ਵੀ ਨਸ਼ੇ ਛੱਡ ਕੇ ਖੇਡਾਂ ਵੱਲ ਹੋ, ਜਿੱਦਾਂ ਹੁਣ ਆਹ ਮੁੰਡੇ ਲੱਗੇ ਹੋਏ ਖੇਡਣ ਦੇ, ਵਧੀਆ ਖੇਡੋ, ਆਪਦੀ ਜ਼ਿੰਦਗੀ ਸੁਧਾਰੋ, ਵਧੀਆ ਪਲੇਅਰ ਬਣਨ ਤੇ ਜਿੱਦਾਂ ਪ੍ਰਿੰਸੀਪਲ ਫਗਵਾੜਾ ਨਾਮ ਚੱਕਦੇ, ਏਦਾਂ ਨਾਮ ਚੱਕਣ ਤੇ ਉਹਨਾਂ ਮਾਪੇ ਦਾ ਨਾਮ ਉੱਚਾ ਹੋਵੇ। ਨਸ਼ਿਆਂ ਦੇ ਵਿੱਚ ਕੀ ਰੱਖਿਆ? ਨਸ਼ਿਆਂ ਵਿੱਚ ਕੁਛ ਨਹੀਂ ਰੱਖਿਆ। ਨਸ਼ਿਆਂ ਦੇ ਵਿੱਚ ਤਾਂ ਮਾਪੇ ਦਾ ਵੀ ਨਾਮ ਬਦਨਾਮ, ਪਿੰਡ ਦਾ ਵੀ ਬਦਨਾਮ ਹੁੰਦਾ ਜੀ।
Arjan Singh ji son of Preeti son of Sadhu Singh ji 500, Arjan Singh ji Sadhu Singh ji 500, Rajpal Singh ji, Harbans Singh ji son of Jaswant Singh ji 1000, Gurram Singh ji son of Jaswant Singh ji 500, Avtar Singh ji Swaran Singh ji 1000, Gurpreet Singh ji son of Jaswinder Singh ji 1100 ਇਹਨਾਂ ਦੇ ਵੱਲੋਂ ਹੈ। ਜਸਵਿੰਦਰ ਸਿੰਘ ਜੀ ਸਨ of ਕੇਵਲ ਸਿੰਘ ਜੀ 1100 ਇਹਨਾਂ ਦੇ ਵੱਲੋਂ ਹੈ। ਔਰ ਸਰਬਜੀਤ ਸਿੰਘ ਜੀ ਸਨ of ਪਰਮਾਰ ਉਜਾਗਰ ਸਿੰਘ ਜੀ ਇਹਨਾਂ ਦੇ ਵੱਲੋਂ 200 ਹੈ। ਤਜਿੰਦਰ ਸਿੰਘ ਜੀ ਸਨ of Sardar Tirath Singh ji 5100 ਇਹਨਾਂ ਦੇ ਵੱਲੋਂ ਹੈ।
ਲੰਡੀ ਜੀਪਾਂ ਦਿੱਤੀਆਂ ਜਾਣੀਆਂ ਅੱਜ ਪਿੰਡ ਸੁੰਨੜਵਾਲ ਦੇ ਵਿੱਚ ਲੰਡੀਆਂ ਜੀਪਾਂ ਦਿੱਤੀਆਂ ਜਾਣੀਆਂ ਪਟਕੇ ਦੀ ਕੁਸ਼ਤੀ ਦੇ ਉੱਤੇ। ਇਹਦੇ ਵਿੱਚ ਜਿਹੜੇ ਵੀ ਪ੍ਰਾਈਜ਼ ਆ NRI ਵੀਰਾਂ ਵੱਲੋਂ ਆ, ਬਾਘਾ Spain, Jeeta USA, Sabi UK, Manjeet UK, Sabi UK, Pradeep UK, Cheepa UK, Kashmir ਚਾਕਾਂ ਵਾਲਾ, ਚੱਕ ਵਾਲਾ, Lakha USA, Amarjit USA, Sarjot Australia, Deepa Canada, Lali Canada.
ਚੱਕ ਵਾਲਾ, ਲੱਖਾ USA, ਤੇ ਬਾਕੀ ਜਿਹੜੇ ਆਪਣਾ ਕਮਲ ਸਪੇਨ,
ਕਮਲ ਸਪੇਨ,
ਇਹਨਾਂ ਵੱਲੋਂ ਜਦੋਂ ਸੇਵਾ ਕੀਤੀ
ਸੇਵਾ ਕੀਤੀ ਗਈ ਆ। ਤੋਂ ਸਾਡੇ ਅੱਗੇ ਤਰ੍ਹਾਂ ਹੀ 53ਵਾਂ ਛਿੰਝ ਮੇਲਾ ਕਰਵਾ ਰਹੇ ਆ। ਇਹਦੇ ਵਿੱਚ ਬਹੁਤ ਹਰ ਸਾਲ ਦੀ ਸਾਲ ਪਹਿਲਾਂ ਮੋਟਰਸਾਈਕਲਾਂ ਤੋਂ ਫਿਰ ਅਸੀਂ ਬੁਲਟਾਂ ਤੇ ਆਏ, ਐਰਕੀ ਗੱਲ ਲੰਡੀਆਂ ਜੀਪਾਂ ਤੇ ਚਲੇ ਗਈ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਤੋਂ ਵੀ ਕੁਝ ਵੱਡਾ ਹੋਊਗਾ। ਜੋ ਵੀ ਆ ਸਾਡਾ ਛਿੰਝ ਕਮੇਟੀ ਪਿੰਡ ਦਾ ਬੜਾ ਸਤਿਕਾਰ ਆ, ਸਾਰਾ ਪਿੰਡ ਰਲ ਮਿਲ ਕੇ ਛਿੰਝ ਕਰਾ ਰਿਹਾ। ਕਿਸੇ ਨੂੰ ਕੋਈ ਇਹਦੇ ਵਿੱਚ ਗਿਲਵਾ ਸ਼ਿਕਵਾ ਨਹੀਂ, ਸਾਰੇ ਇਹਦੇ ਇੱਕ ਹੋ ਕੇ ਇੱਕ ਛਿੰਝ ਹੋ ਰਹੀ ਆ। ਸਾਡੇ ਨੌਜਵਾਨ ਪਿੰਡ ਛਿੰਝ ਕਮੇਟੀ, NRI ਵੀਰ, ਨਗਰ ਸਰਪੰਚ, ਪੰਚਾਇਤ ਦਾ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਛਿੰਝ ਮੇਲਾ ਕਰਾਇਆ ਜਾ ਰਿਹਾ ਵਾ। ਆਉਣ ਵਾਲਾ ਸਮਾਂ 2000 ਅਸੀਂ ਜਿਹੜਾ 54ਵਾਂ ਛਿੰਝ ਮੇਲਾ 2026 ਵਿੱਚ ਆਊਗਾ, ਉਹ ਹਜੇ ਦੇਖਣ ਯੋਗ ਹੋਊਗਾ। ਇਹ ਤੋਂ ਵੀ ਅਸੀਂ ਉਹਦੇ ਵਿੱਚ ਕੀ ਕੀ ਖੂਬੀਆਂ ਲਿਆਵਾਂਗੇ, ਬਹੁਤ ਇਹ ਤੋਂ ਵੀ ਵੱਡੇ ਪ੍ਰਾਈਜ਼ ਆਉਣ ਵਾਲੇ ਆ।
ਉਹ ਮੋਟਰਸਾਈਕਲ ਇਹਨੇ ਪਰਿਵਾਰ
ਜਿਹੜਾ ਸਾਡੇ ਵੀਰ ਇਹ ਬਾਬਾ ਮਹਿੰਦਰ ਸਿੰਘ ਦੇ ਪਰਿਵਾਰ ਵੱਲੋਂ ਅਸੀਂ ਬੜੇ ਲੰਮੇ ਸਮੇਂ ਤੋਂ ਦੇਖਦੇ ਆ ਰਹੇ ਹਾਂ ਵੀ ਜਦੋਂ ਵੀ ਆਮ ਪਿੰਡਾਂ ਦੇ ਵਿੱਚ ਇੱਕ ਕੁਸ਼ਤੀ ਹੁੰਦੀ ਸੀ ਪਟਕੇ ਦੀ, ਉਸ ਸਮੇਂ ਤੋਂ ਸਾਡੇ ਪਿੰਡ ਵਿੱਚ 2 ਨੰਬਰ ਦੀ ਕੁਸ਼ਤੀ ਦਾ ਇਹਨਾਂ ਦੇ ਹਰ ਸਾਲ 2 ਨੰਬਰ ਦੀ ਕੁਸ਼ਤੀ ਰੱਖੀ। ਪਹਿਲਾਂ ਕਦੇ ਮੈਂ ਗੱਲ ਮੈਡਲਾਂ ਤੇ ਆਈ, ਮੈਡਲਾਂ ਤੋਂ ਬਾਅਦ ਮੋਟਰਸਾਈਕਲਾਂ ਤੇ, ਹਰ ਸਾਲ ਦੀ ਤਰ੍ਹਾਂ ਇਹ 2 ਨੰਬਰ ਦੀ ਕੁਸ਼ਤੀ ਬੜੇ ਲੰਮੇ ਸਮੇਂ ਤੋਂ ਕਰਾ ਰਹੇ ਆ। ਇਸ ਵਾਰ ਵੀ ਇਹ ਸਪਲੈਂਡਰ ਮੋਟਰਸਾਈਕਲ ਦੇ ਕੇ 2 ਨੰਬਰ ਦੀ ਕੁਸ਼ਤੀ ਕਰਾ ਰਹੇ ਆ। ਤੇ ਨੌਜਵਾਨਾਂ ਵਾਸਤੇ ਇਹ ਸਾਰਾ ਉਪਰਾਲਾ ਕਰ ਰਹੇ ਆ। ਨੌਜਵਾਨ ਨਸ਼ਿਆਂ ਨੂੰ ਛੱਡ ਕੇ ਖੇਡਾਂ ਵੱਲ ਜੁੜਨ, ਇਸੇ ਕਰਕੇ ਹੀ ਬਹੁਤ ਵੱਡੇ ਵੱਡੇ ਪ੍ਰਾਈਜ਼ ਦੇ ਰਹੇ ਆ। ਅੱਜ ਜੇ ਖਾੜੇ ਸੱਦੇ ਆ, ਖਾੜਿਆਂ ਨੂੰ ਵੀ ਖੁੱਲੇ ਰੁਪਈਏ ਆ। ਜੇ ਕਹੇ ਖਾੜਿਆਂ ਨੂੰ ਘੱਟ ਰੁਪਈਏ ਨਹੀਂ, ਖੁੱਲੇ ਖਾੜਿਆਂ ਦੇ ਵਿੱਚ ਰੁਪਈਏ ਆ। ਇਹ ਨਹੀਂ ਅਸੀਂ ਥੋੜੇ ਬਹੁਤੇ ਰੁਪਈਏ ਨਹੀਂ ਰੱਖਦੇ, ਖਾੜਿਆਂ ਵਾਲਿਆਂ ਨੂੰ ਖੁੱਲੇ ਰੁਪਈਏ ਦਿੰਦੇ ਆ ਵੀ ਉਹਨਾਂ ਦੀ ਮਿਹਨਤ ਦਾ ਮੁੱਲ ਮੁੜ ਸਕੇ, ਕਿਉਂਕਿ ਜੇ ਛੋਟੇ ਪਹਿਲਵਾਨਾਂ ਦੀ ਆਪਾਂ ਕੁਸ਼ਤੀਆਂ ਕਰਵਾਵਾਂਗੇ ਤਾਂ ਹੀ ਉਹ ਵੱਡੇ ਮੱਲ ਬਣਨਗੇ। ਪਹਿਲਾਂ ਅਸੀਂ ਸ਼ੁਰੂਆਤ ਬੱਚਿਆਂ ਤੋਂ ਲੈ ਕੇ ਵੱਡੇ ਪਹਿਲਵਾਨਾਂ ਤੱਕ ਕਰਦੇ ਆ। ਇਹੋ ਹੀ ਸਾਡੀ ਗੱਲ ਆ, ਅਸੀਂ ਤਾਂ ਵੀ ਛੋਟੇ ਪਹਿਲਵਾਨਾਂ ਨੂੰ ਵੀ ਵੱਧ ਟਾਈਮ ਵੱਡਾ ਸਹਿਯੋਗ ਮਿਲਿਆ, ਜਿਨ੍ਹਾਂ ਵਿੱਚੋਂ ਸਾਡੇ NRI ਵੀਰਾਂ ਦੇ ਮੈਂ ਨਾਮ ਬੋਲਾਂ ਤੇ ਬਾਗਾ ਸਪੇਨ, ਜੀਤਾ ਯੂਕੇ, ਸਾਬੀ ਯੂਕੇ, ਮਨਜੀਤ ਯੂਕੇ ਤੇ ਸਾਬੀ ਯੂਕੇ, ਪ੍ਰਦੀਪ ਯੂਕੇ, ਸ਼ੀਪਾ ਯੂਕੇ, ਕਸ਼ਮੀਰ ਸਿੰਘ ਚੱਕਾਂ ਵਾਲਾ, ਲੱਖਾ ਯੂਕੇ, ਅਮਰਜੀਤ ਯੂਕੇ, ਸਰਜੋਤ ਯੂਕੇ, ਦੀਪਾ ਕੈਨੇਡਾ ਤੇ ਲਾਲੀ ਕੈਨੇਡਾ। ਇਹਨਾਂ ਵੀਰਾਂ ਵੱਲੋਂ ਅੱਜ ਜਿਹੜਾ ਪਹਿਲਾ ਇਨਾਮ ਜੀਪ ਦਾ, ਉਹਨਾਂ ਦਾ ਕੀ ਨਾਂ, ਇਹਨਾਂ ਵੱਲੋਂ ਜੀਪ NRI ਵੀਰਾਂ ਵੱਲੋਂ ਰੱਖੀ ਗਈ ਆ। ਤੇ ਬਹੁਤ ਵੱਡਾ ਉਪਰਾਲਾ ਹਰ ਸਾਲ ਹੀ ਕਰਦੇ ਆ ਸਾਰੇ ਸਾਡੇ NRI ਵੀਰ, ਕਾਂਤਾ ਭਾਜੀ, ਜੋਗਾ ਭਾਜੀ, ਬਾਗਾ ਸੁੰਨੜ, ਕਮਲਜੀਤ, ਸਾਬੀ ਭਾਜੀ ਹੋਣੀ, ਸਾਰੇ ਵੀਰ ਸਾਡੇ ਇਹ ਬਾਹਰੋਂ ਸ਼ਹਿਰ ਸਪੈਸ਼ਲ ਛਿੰਝ ਮੇਲਾ ਦੇਖਣ ਵਾਸਤੇ ਇੱਥੇ ਪਹੁੰਚੇ ਆ। ਇਹਨਾਂ ਦਾ ਅਸੀਂ ਇੱਥੇ ਆਉਣ ਤੇ ਮੈਂ ਕਹਿੰਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਹੜਾ ਇਹਨਾਂ ਨੇ ਇਸ ਮੇਲੇ ਦੀ ਰੌਣਕ ਨੂੰ ਵਧਾਇਆ ਤੇ ਅੱਜ ਲੰਡੀਆਂ ਜੀਪਾਂ ਦੇ ਕੇ ਮੇਲੇ ਦਾ ਤੇ ਪਿੰਡ ਦਾ ਦਿਲ ਜਿੱਤਿਆ।
ਭਜਨ ਸਿੰਘ ਜੀ ਮਾਸਟਰ ਸਾਹਿਬ 2100 ਇਹਨਾਂ ਦੇ ਵੱਲੋਂ ਹੈ ਔਰ ਸਰਦਾਰ ਲੰਬੜਦਾਰ ਹਰਨਾਮ ਸਿੰਘ ਜੀ 11,000 ਇਹਨਾਂ ਦੇ ਵੱਲੋਂ ਹੈ। ਜੋ ਭਜਨ ਸਿੰਘ ਜੀ son of Preeti son of Sadhu Singh ji 500, Arjan Singh ji Sadhu Singh ji 500, Rajpal Singh ji, Harbans Singh ji son of Jaswant Singh ji 1000, Gurnam Singh ji son of Jaswant Singh ji 500, Avtar Singh ji Swaran Singh ji 1000, Gurpreet Singh ji son of Jaswinder Singh ji 1100 ਇਹਨਾਂ ਦੇ ਵੱਲੋਂ ਹੈ। ਜਸਵਿੰਦਰ ਸਿੰਘ ਜੀ ਸਨ ਆਫ ਕੇਵਲ ਸਿੰਘ ਜੀ 1100 ਇਹਨਾਂ ਦੇ ਵੱਲੋਂ ਹੈ। ਔਰ ਸਰਬਜੀਤ ਸਿੰਘ ਜੀ ਸਨ ਆਫ ਪਰਮਾਰ ਉਜਾਗਰ ਸਿੰਘ ਜੀ, ਇਹਨਾਂ ਦੇ ਵੱਲੋਂ 200 ਹੈ। ਤਜਿੰਦਰ ਸਿੰਘ ਜੀ ਸਨ ਆਫ ਸਰਦਾਰ ਤੀਰਥ ਸਿੰਘ ਜੀ 5100 ਇਹਨਾਂ ਦੇ ਵੱਲੋਂ ਹੈ। ਸੁਰਜੀਤ ਸਿੰਘ ਜੀ ਸਨ ਆਫ ਸਰਦਾਰ ਪਾਲ ਸਿੰਘ ਜੀ 200 ਰੁਪਇਆ ਇਹਨਾਂ ਦੇ ਵੱਲੋਂ ਹੈ। ਪਰਮਜੀਤ ਸਿੰਘ ਜੀ ਸਨ ਆਫ ਸਰਵਣ ਸਿੰਘ ਜੀ 500 ਇਹਨਾਂ ਦੇ ਵੱਲੋਂ ਆਇਆ ਹੈ। ਗੁਰਦੇਵ ਸਿੰਘ ਜੀ ਸਨ ਆਫ ਗੁਰਬਖਸ਼ ਸਿੰਘ ਜੀ 500 ਇਹਨਾਂ ਦੇ ਵੱਲੋਂ। ਜਸਪਾਲ ਸਿੰਘ ਜੀ ਸਨ ਆਫ ਗੁਰਬਖਸ਼ ਸਿੰਘ ਜੀ, ਇਹਨਾਂ ਦੇ ਵੱਲੋਂ 500। ਸਤਨਾਮ ਸਿੰਘ ਜੀ ਸਨ ਆਫ ਸਰਦਾਰ ਅਮਰ ਸਿੰਘ ਜੀ, ਇਹਨਾਂ ਦੇ ਵੱਲੋਂ 10,000 ਦੀ ਸੇਵਾ ਆਈ ਹੈ। ਤੇ ਨਾਲ ਹੀ ਮੋਹਨ ਸਿੰਘ ਜੀ ਸਨ ਆਫ ਜੀਤ ਸਿੰਘ ਜੀ, ਹਾਂ, ਸਿੰਘ ਜੀ ਸਨ ਆਫ ਗੁਰਬਚਨ ਸਿੰਘ ਜੀ 6000 ਇਹਨਾਂ ਦੇ ਜੀ, ਸਨ ਆਫ ਦਲਵੀਰ ਸਿੰਘ ਜੀ, ਇਹਨਾਂ ਦੇ ਵੱਲੋਂ 200 ਹੈ। ਹਿੰਦੂ ਸਾਡੀ ਇਹਨਾਂ ਦੇ ਵਾਸਤੇ ਲੰਗਰਾਂ ਦੀ ਸੇਵਾ ਜਿਹੜੀ ਹੈ 5000 ਦੀ ਆਈ ਹੈ ਤੇ 500 ਰੁਪਇਆ ਇਹਨਾਂ ਦੇ ਵੱਲੋਂ ਹੈ। ਔਰ ਗੁਰਵਿੰਦਰ ਸਿੰਘ ਜੀ, ਵਰਿੰਦਰ ਸਿੰਘ ਜੀ ਸਨ ਆਫ ਗੁਰਦੇਵ ਸਿੰਘ ਜੀ, ਇਹਨਾਂ ਦੇ ਵੱਲੋਂ 800 ਰੁਪਇਆ ਆਇਆ ਹੈ। ਔਰ ਰੁਪਇਆ ਇਹਨਾਂ ਦੇ ਵੱਲੋਂ ਸਾਬਕਾ ਸਰਪੰਚ ਕਰਨੈਲ ਸਿੰਘ ਜੀ, ਹਾਂ, ਕਰਨੈਲ ਸਿੰਘ ਜੀ ਅਮਰੀਕਾ ਵਾਲੇ, 10,000 ਇਹਨਾਂ ਦੇ ਵੱਲੋਂ ਆਇਆ ਹੈ। ਦਿਲ ਤੋਂ ਧੰਨਵਾਦ। ਗੁਰਦੇਵ ਸਿੰਘ ਜੀ son of Gurdev Singh ji 1000, Sukhjinder Singh ji son of Bikar Singh ji 1100 ਇਹਨਾਂ ਦੇ ਵੱਲੋਂ ਆਇਆ ਹੈ।